ਜਲਾਲਪੁਰੀਆ ਪਾਲਾ ਤੇ ਗੁਰਲਾਲ। ਵੇਖੋ ਦੁਨੀਆ ਦਾ ਮਹਾਨ ਜਾਫੀ, ਕੱਲ੍ਹ ਦੇ ਕੱਪ ਦਾ ਬੈਸਟ, 10 ਕੱਪਾਂ ਦਾ ਬੈਸਟ ਪਾਲਾ।
ਨੰਗਲ ਅੰਬੀਆਂ ਵਾਲਾ ਸੰਦੀਪ, ਚੋਹਲਾ ਸਾਹਿਬ ਦਾ ਸੁਖਮਨ, ਦੋ ਮਹਾਰਥੀ ਭਿੜ ਰਿਹਾ। ਲਓ ਲੱਗਿਆ ਪਿਆ ਜ਼ੋਰ, 12,000, 12,000 ਦੀ ਰੇਡ।
ਲਓ ਸਾਹਮਣੇ ਇਸ ਵੇਲੇ ਨੌਜਵਾਨ ਜੋਧਾ, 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 ਜੋਧਾ ਸੁਰਖਪੁਰੀਆ, ਜੋਧਾ ਸੁਰਖਪੁਰੀਆ। ਮੈਚ ਸ਼ੁਰੂ ਹੋਣ ਜਾ ਰਿਹਾ ਹੈ।
ਸੰਦੀਪ ਸੁਰਖਪੁਰੀਏ ਦੀਆਂ ਤਿੰਨ ਕਬੱਡੀਆਂ। ਕੁਇਕ ਟਾਇਰ ਵਾਲਾ ਸੁੱਖਾ ਰੰਧਾਵਾ ਬਰੈਂਪਟਨ ਟੋਰਾਂਟੋ ਕਬੱਡੀ ਕਲੱਬ ਵਾਲਾ ਕਹਿੰਦਾ ਵੀ 5000 ਦੀਆਂ। ਸੁਰਖਪੁਰੀਏ ਸੰਦੀਪ ਦੀਆਂ ਤਿੰਨ ਕਬੱਡੀਆਂ, ਕੁਇਕ ਟਾਇਰ ਦੇ ਸੁੱਖਾ ਰੰਧਾਵਾ ਜੀ ਕਹਿੰਦੇ ਵੀ 5000 ਦੀਆਂ।
ਤੇ ਪਹਿਲਾ 1.5 ਪੁਆਇੰਟ ਕਹਿੰਦੇ ਮਹਿਮਦ ਵਾਲੀਏ ਜੋਤੇ ਦਾ ਹੈ। ਆ ਗਿਆ ਮੁੰਡਾ ਕਹਿੰਦੇ ਜ਼ਿਲ੍ਹੇ ਪਟਿਆਲੇ ਦੇ ਫਤਿਹਗੜ੍ਹ ਛੰਨਾ ਪਿੰਡ ਦਾ, ਪਾਲੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਲਓ ਚਾਰ ਜਾਫੀ ਮੇਰੇ ਵੀਰੋ, ਯੋਧਾ, ਯਾਦਾ, ਫਰੰਦੀਪੁਰੀਆ ਤੇ ਦੰਦੂਪੁਰੀਆ ਤਰਨਾ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੇ। ਮੇਜਰ ਨੱਤ ਹੋਣਾਂ ਦੀ, ਬਲਵੀਰ ਰਾਏ ਹੋਣਾਂ ਦੀ, ਜਸਵਿੰਦਰ ਸ਼ੋਕਰ ਹੋਣਾਂ ਦੀ ਤੇ ਨਾਲ ਕਹਿੰਦੇ ਰਣਜੀਤ ਢੰਡੇ ਹੋਣਾਂ ਦੀ, ਜੀਤੇ ਮੌੜ ਹੋਣਾਂ ਦੀ। ਇਹ ਖੇਡ ਕਲੱਬ ਸੰਤ ਬਾਬਾ ਹਰਨਾਮ ਦਾਸ ਕਬੱਡੀ club Doaba warriors, national kabaddi federation ਦੇ ਪ੍ਰਧਾਨ ਕਹਿੰਦੇ ਲਾਲੀ ਢੇਸੀ ਹੋਣਾਂ ਦਾ ਵੱਡਾ ਯੋਗਦਾਨ ਹੈ। ਪਹਿਲੀ ਰੇਡ 5000 ਦੀ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਡੌਲਿਆਂ ਤੇ ਕਰਵਾਈ ਜੀ ਨੇ ਵੱਖਰੀ ਜਿਹੀ ਕਢਵਾਈ, ਖੇਡ ਦੇ ਮੈਦਾਨਾਂ ਵਿੱਚ ਬੜੀ ਹੈ ਚੜ੍ਹਾਈ। ਸੋਹਣਾ ਹੈ ਸਰੀਰ ਪਲਵਿੰਦਰ ਸਿੰਘ ਦੇ ਪੁੱਤ ਦਾ। ਮਹਿਮਦ ਵਾਲੀਆ ਸੰਦੀਪ ਸੁਰਖਪੁਰੀਆ ਬਣ ਕੇ ਹੈ ਮੇਲਾ ਲੁੱਟਦਾ।
ਮੇਲੇ ਲੁੱਟਦਾ ਅਮਰੀਕਾ, ਕੈਨੇਡਾ, ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ
ਲਓ ਪੁਆਇੰਟ ਇਸ ਵੇਲੇ ਕਹਿੰਦੇ ਸੰਦੀਪ ਮਹਿਮਦ ਵਾਲੀਏ ਦਾ। ਕਬੱਡੀ ਦਾ ਵੱਡਾ ਮੱਲ, ਮਾਂ ਦਾ ਲੁੱਧਾ ਰੇਡ ਪਾ ਰਿਹਾ।
ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ।
ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ।
ਉਹ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀਂ ਬੁੱਕਦੇ ਐ। ਅੱਜ ਢੰਡਿਆਂ ਦੇ ਵਿੱਚ ਬੁੱਕਦੇ ਐ, ਕਹਿੰਦੇ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ। ਜਿਹਨੂੰ ਜਿਹਨੂੰ ਮੈਚ ਦੇ ਸਟਾਰਟਿੰਗ ਦੇ ਵਿੱਚ ਹੀ ਸਵਾਦ ਆ ਰਿਹਾ, ਤਾੜੀਆਂ।
ਕਿ ਬੁਰਜਾਂ ਵਿੱਚੋਂ ਬੁਰਜ
ਸੰਗਤ ਖੁਸ਼ ਹੈ।
ਕਿ ਬੁਰਜਾਂ ਵਿੱਚੋਂ ਬੁਰਜ ਜਿਵੇਂ ਬੁਰਜ ਲਾਹੌਰ ਦਾ।
ਲਾਲਾਂ ਵਿੱਚੋਂ ਲਾਲ ਤਿਉਂ ਗੁਰਲਾਲ ਘਨੌਰ ਦਾ। ਲਾਲਾਂ ਵਿੱਚੋਂ ਲਾਲ ਤਿਉਂ ਗੁਰਲਾਲ ਘਨੌਰ ਦਾ, ਗੁਰਲਾਲ ਘਨੌਰ ਵਾਲਾ। ਤਾੜੀਆਂ ਜ਼ੋਰਦਾਰ ਮਾਰ ਦੋ, ਲੰਮੀ ਰੇਸ ਦੇ ਆ ਘੋੜਿਆਂ 'ਚ ਜਾਣੇ ਜਾਂਦੇ ਆ, ਲੰਮੀ ਰੇਸ ਦੇ ਆ ਘੋੜਿਆਂ 'ਚ ਜਾਣੇ ਜਾਂਦੇ ਆ। ਜਿਹਨੂੰ ਜਿਹਨੂੰ ਢੰਡਿਆਂ ਦੇ ਕਬੱਡੀ ਕੱਪ ਦਾ ਸਵਾਦ ਆ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ।
ਲਓ ਰਣਜੀਤ ਸਿੰਘ ਜੀ ਢੰਡੇ ਦਾ ਕੱਪ ਹੈ, ਕਹਿੰਦੇ ਜੀਤੇ ਢੰਡੇ ਹੋਣਾਂ ਦਾ। ਲਓ ਸਾਹਮਣੇ ਇਸ ਲਈ ਯਾਦਾ ਤੇ ਪੁਆਇੰਟ ਕਮਲ ਦਾ।
ਉਧਰ ਮਨਜੀਤ ਸਿੰਘ ਜੀ ਜੀਤਾ ਢੰਡਾ, ਗੁਰਪ੍ਰੀਤ ਸਿੰਘ ਜੀ ਸੋਨੂ ਢੰਡਾ, ਦੀਪਾ ਢੰਡਾ, ਮਨਿੰਦਰ ਢੰਡਾ, ਕਹਿੰਦੇ ਦੋਨੋਂ ਪ੍ਰਾਈਜ਼ ਉਹਨਾਂ ਵੱਲੋਂ ਦਿੱਤੇ ਜਾ ਰਹੇ ਉਹਨਾਂ ਦੇ ਪਰਿਵਾਰਾਂ ਵੱਲੋਂ। ਵੀਰ ਵਿਕਰਮ ਸਿੰਘ ਜੀ ਬੋਪਾ ਰਾਏ 50,000 ਦਾ ਯੋਗਦਾਨ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਤੇ ਨੰਗਲ ਅੰਬੀਆਂ ਵਾਲਾ ਸੰਦੀਪ, ਪੁਆਇੰਟ ਸੰਦੀਪ ਨੰਗਲ ਅੰਬੀਆਂ ਵਾਲੇ ਦਾ ਹੈ। ਪੁਆਇੰਟ ਇਸ ਵੇਲੇ ਸਟਾਪਰ ਦੇ ਹਿੱਸੇ ਜਾ ਜੁੜਿਆ ਹੈ। ਇਹ ਆ ਪ੍ਰੀਤਮ ਭਲਵਾਨ ਦਾ ਪੁੱਤਰ, ਜ਼ਿਲ੍ਹੇ ਪਟਿਆਲੇ ਦੇ ਸ਼ਮਸ਼ਪੁਰ ਪਿੰਡ ਦਾ ਮੇਰੇ ਵੀਰੋ। ਯੋਧਾ ਤਿਆਰ ਹੈ, ਯਾਦਾ ਤਿਆਰ ਹੈ, ਫਰੰਦੀਪੁਰੀਆ ਗੋਪੀ ਤਿਆਰ ਹੈ, ਦੰਦੂਪੁਰੀਆ ਤਰਨਾ ਤਿਆਰ ਹੈ। ਦੁਆਬਾ ਵਾਰੀਅਰਸ ਬਾਬਾ ਹਰਨਾਮ ਦਾਸ ਕਬੱਡੀ ਕਲੱਬ ਹੈ ਤੇ ਸ਼ਾਹਕੋਟ ਲਾਈਨ ਦੇ ਲਈ ਕਹਿੰਦੇ ਬੜੇ ਪਿੰਡੀਏ ਸਨੀ ਸੋਤੇ ਦੀ ਟੀਮ ਦੇ ਲਈ, ਕੁਲਵੰਤ ਚੱਠੇ ਦੀ ਟੀਮ ਦੇ ਲਈ ਤੇ ਰਣਜੀਤ ਢੰਡੇ ਦਾ ਦੋਨੋਂ ਟੀਮਾਂ ਦੇ ਲਈ ਵੱਡਾ ਯੋਗਦਾਨ ਹੈ।
ਲੈ ਵੀ।
ਬੇ ਏਰੀਆ ਕਬੱਡੀ ਕਲੱਬ ਵਾਲਿਆਂ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ।
ਰੁਪਿੰਦਰ ਗੁਰਲਾਲ ਦੀਆਂ ਤਿੰਨ ਕਬੱਡੀਆਂ ਤੇ ਵੀ ਰਣਜੀਤ ਸਿੰਘ ਜੀ ਢੰਡਾ ਤੇ ਹਰਵਿੰਦਰ ਭਲਵਾਨ ਜੀ ਬੀੜ ਬੰਸੀਆਂ ਵਾਲੇ 1000।
ਹਰਵਿੰਦਰ ਸਿੰਘ ਜੀ ਵਿਰਕ।
ਤਿੰਨ ਕਬੱਡੀਆਂ ਤੇ ਵੀ 1000 ਰਣਜੀਤ ਸਿੰਘ ਢੰਡਾ ਤੇ ਨਾਲ ਕਹਿੰਦੇ ਹਰਵਿੰਦਰ ਸਿੰਘ ਜੀ ਵਿਰਕ ਬੀੜ ਬੰਸੀਆਂ।
ਢੰਡਾ ਸਾਹਿਬ ਕਹਿੰਦੇ ਜਿਹੜੇ ਵੀਰ ਮਠੱਡਿਆਂ ਤੋਂ ਆਏ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਦੇ ਕਬੱਡੀ ਕੱਪ ਦੇ ਲਈ 1000 ਪਾਉਂਡ ਦਾ ਯੋਗਦਾਨ ਹੈ ਮੇਰੇ ਵੀਰੋ।
ਲਓ ਸੁਖਮਨ ਤੇ ਪਾਲਾ, ਪਾਲਾ ਤੇ ਸੁਖਮਨ ਦੇ ਦਰਮਿਆਨ ਬੱਲੇ ਬੱਲੇ ਬੱਲੇ, ਵਾਹ! ਇਹ ਹੈ ਸਿਰੇ ਦਾ ਮੈਚ, ਸਿਰੇ ਦਾ ਮੈਚ। ਪਾਲੀ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਉਧਰ ਸੋਢੀ ਦਾ ਵੀ ਕਹਿੰਦੇ ਪੂਰਾ ਜ਼ੋਰ ਲੱਗਿਆ ਹੈ ਤੇ ਰੇਡ ਇਸ ਵੇਲੇ ਨੌਜਵਾਨ ਪਾਲੀ ਮੇਰੇ ਵੀਰੋ, ਪਾਲੀ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ।
ਲਓ ਸਾਹਮਣੇ ਮੇਰੇ ਵੀਰੋ ਜੋਤਾ ਮਹਿਮਦ ਵਾਲੀਆ, ਪਹਿਲਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਦੂਜਾ ਸੈਮੀਫਾਈਨਲ ਆਜ਼ਾਦ ਕਬੱਡੀ ਕਲੱਬ ਫਰਿਜ਼ਨੋ ਕੈਨੇਡਾ ਘੱਲ ਕਲਾਂ ਤੇ ਦੂਸਰੇ ਪਾਸੇ ਜਥੇਦਾਰ ਹਨੂਮਾਨ ਸਿੰਘ ਕਬੱਡੀ ਕਲੱਬ ਮੋਹਾਲੀ। ਇੱਕ ਪਾਸੇ ਰਸ਼ਪਾਲ ਹੈ ਤਲਵੰਡੀ ਸਲੇਮ ਵਾਲਾ ਤੇ ਦੂਜੇ ਪਾਸੇ ਮੇਰੇ ਵੀਰੋ ਮਹਿਮਦ ਵਾਲੀਆ ਜੋਤਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਹੈ। ਸੁਰਖਪੁਰੀਆ ਦੁੱਲਾ ਵੀ ਆਨੰਦ ਮਾਣਦਾ ਹੈ ਅੱਜ ਦੇ ਇਸ ਕਬੱਡੀ ਕੱਪ ਦਾ। ਪਹਿਲੀ ਰੇਡ 1000 ਦੀ ਰਣਜੀਤ ਢੰਡਾ, ਹਰਵਿੰਦਰ ਸਿੰਘ ਜੀ ਵਿਰਕ ਬੀੜ ਬੰਸੀਆਂ ਵਾਲੇ ਮਾਣ ਕਰਨਗੇ ਲੁੱਦਰ ਦੀਆਂ ਤਿੰਨ ਕਬੱਡੀਆਂ ਦਾ। ਦੰਦੂਪੁਰੀਆ ਤਰਨਾ ਕਪੂਰਥਲੇ ਲਾਗੇ ਪਿੰਡ ਹੈ ਤੇ ਲੁੱਦੜ।
ਲੋ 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 ਨਜ਼ਾਰਾ।
ਕਬੱਡੀ
ਵੇਖੋ ਵੇਖੋ ਵੇਖੋ।
ਕਬੱਡੀ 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 ਕਬੱਡੀ।
ਬੱਲੇ ਬੱਲੇ।
ਉਹ ਬਾਹ ਤਰਨਾ ਹੈ।
ਬੱਲੇ ਬੱਲੇ।
ਇਹ ਹੈ ਦੰਦੂਪੁਰੀਆ ਤਰਨਾ, 1000 ਰੁਪਈਆ ਹੈ।
ਰੁਪਿੰਦਰ, ਉਹ ਢੰਡਿਆਂ ਵਾਲਿਓ ਜੇ ਸਵਾਦ ਆ ਤੇ ਲਲਕਾਰਾ ਵੱਡਾ ਸਾਰਾ।
ਲਓ, ਦੁਨੀਆ ਕਹਿੰਦੇ ਸਵਾਦ ਲੈ ਰਹੀ ਹੈ ਇਸ ਵੇਲੇ। ਮਹਿਮਦ ਵਾਲੀ ਹੈ, 6000 ਦੀ ਦੂਜੀ ਰੇਡ ਹੈ।
6000 ਰੁਪਇਆ ਲੱਗਿਆ ਮੇਰੇ ਵੀਰੋ। ਨੰਗਲ ਅੰਬੀਆਂ ਵਾਲਾ ਸੰਦੀਪ ਤੇ ਸੁਰਖਪੁਰੀਆ ਸੰਦੀਪ, ਲੱਗਿਆ ਪਿਆ ਜ਼ੋਰ, ਉੱਡ ਗਈ ਧੂੜ, ਬੱਲੇ ਬੱਲੇ। ਪੁਆਇੰਟ, ਪੁਆਇੰਟ ਸੰਦੀਪ ਸੁਰਖਪੁਰੀਏ ਦਾ, ਪੁਆਇੰਟ ਰੇਡਰ ਦਾ। ਤਾੜੀਆਂ ਜ਼ੋਰਦਾਰ ਮਾਰਦਿਆ ਕਰੋ ਜਦੋਂ ਕੋਈ ਖਿਡਾਰੀ ਪੁਆਇੰਟ ਲੈਂਦਾ ਹੈ। ਹਾਂਜੀ, ਕੈਮਰੇ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਆ ਵੀ ਆਪਾਂ ਥੋੜਾ ਸਾਈਡ ਤੇ ਹੋ ਜਾਈਏ। ਕੈਮਰੇ ਵਾਲੇ ਮੇਰੇ ਵੀਰ।
ਨਵੇਂ ਪਿੰਡੀਆ ਇਸ ਲਈ ਕਹਿੰਦੇ ਕਬੱਡੀ ਪਾ ਰਿਹਾ ਹੈ।
ਕਮਲ ਨਵੇਂ ਪਿੰਡੀਆ ਤੇ ਫਰੰਦੀਪੁਰੀਆ।
ਜਲਾਲ।
ਹਾਂਜੀ।
ਸਾਡੇ ਜਸਪਾਲ ਤੱਖਰ ਜੀ ਕੈਨੇਡਾ ਵਾਲੇ, ਐਕਸ ਓਲਡ ਟਰਾਂਸਪੋਰਟ ਵਾਲੇ ਕਹਿੰਦੇ ਵੀ ਪਾਲਾ ਜਲਾਲਪੁਰੀਆ ਜਿੰਨੇ ਵੀ ਜੱਫੇ ਲਾਊ, ਹਰ ਜੱਫੇ ਤੇ 500 ਦਿੱਤਾ ਜਾਊ, ਨੋਟ ਕਰਿਓ।
ਲਓ, ਜਲਾਲਪੁਰੀਏ ਪਾਲੇ ਦਾ ਕਹਿੰਦੇ ਜੱਫਾ 500 ਦਾ। ਆ ਗਿਆ ਗੁਰਲਾਲ ਮੇਰੇ ਵੀਰੋ। ਗੁਰਲਾਲ ਦੀਆਂ ਤਿੰਨ ਕਬੱਡੀਆਂ ਵੀ 1000 ਦੀਆਂ ਰਣਜੀਤ ਸਿੰਘ ਢੰਡੇ ਵੱਲੋਂ, ਹਰਵਿੰਦਰ ਬਿਰਕ ਹੋਣਾਂ ਵੱਲੋਂ। ਜਲਾਲਪੁਰੀਆ ਪਾਲਾ ਤੇ ਗੁਰਲਾਲ। ਵੇਖੋ ਦੁਨੀਆ ਦਾ ਮਹਾਨ ਜਾਫੀ, ਕੱਲ੍ਹ ਦੇ ਕੱਪ ਦਾ ਬੈਸਟ, 10 ਕੱਪਾਂ ਦਾ ਬੈਸਟ ਪਾਲਾ ਖੇਡ ਮੈਦਾਨ ਦੇ ਵਿੱਚ ਤਕੜਾ ਜੱਫਾ ਲਾ ਕੇ ਜਲਾਲਪੁਰੀਆ ਪਾਲਾ ਕਹਿੰਦੇ 1000 ਦਾ ਜੇਤੂ ਬਣ ਗਿਆ। ਰਣਜੀਤ ਸਿੰਘ ਜੀ ਢੰਡੇ ਹੋਣਾਂ ਵੱਲੋਂ 1000 ਰੁਪਇਆ।
ਲਓ ਸਾਹਮਣੇ ਮੇਰੇ ਵੀਰੋ, ਯੋਧਾ ਸੁਰਖਪੁਰੀਆ, ਸੁਲਤਾਨ ਹੈ। ਲੈ ਵੀ ਦੁੱਕੀ ਵੇਖੀਂ ਜਰਾ ਨੌਜਵਾਨ। 1000 ਰੁਪਇਆ ਜਲਾਲਪੁਰੀਏ ਪਾਲੇ ਦੇ ਲਈ ਰਣਜੀਤ ਢੰਡਾ ਜੀ ਪੁੱਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਜਸਵਿੰਦਰ ਸ਼ੋਕਰ ਹੋਣਾਂ ਦਾ, ਲਾਲੀ ਢੇਸੀ ਹੋਣਾਂ ਦਾ, ਨੀਟੂ ਕੰਗ ਹੋਣਾਂ ਦਾ, ਮੇਜਰ ਨੱਤ ਬਲਵੀਰ ਰਾਏ ਹੋਣਾਂ ਦਾ ਵੱਡਾ ਯੋਗਦਾਨ ਆ ਅੱਜ ਦੇ ਇਸ ਕਬੱਡੀ ਕੱਪ ਦੇ ਲਈ। ਕੁਲਵੀਰ ਬੈਂਸ ਜੀ ਪੁੱਜੇ ਹੋਏ ਆ। ਲਓ ਸਾਹਮਣੇ ਕੁਲਵੰਤ ਸਿੰਘ ਜੀ ਹੀਰ ਸਾਹਿਬ, SPD ਸਾਹਿਬ ਆਨੰਦ ਮਾਣਦੇ ਆ ਵੀ ਸਲਾਮ ਦੀਨ ਸਲਾਮੋ ਸ਼ਾਮ 84 ਵਾਲਾ। ਉਹ ਵਾਹ ਓਏ ਗੱਭਰੂ ਹੈ, ਸਲਾਮੋ ਸ਼ਾਮ 84 ਵਾਲਾ। ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਸੁਰਖਪੁਰੀਆ ਦੁੱਲਾ ਵੀ ਆਨੰਦ ਮਾਣਦਾ ਹੈ ਅੱਜ ਦੇ ਇਸ ਕਬੱਡੀ ਕੱਪ ਦਾ। ਮਹਿੰਦਰ ਸੁਰਖਪੁਰੀਆ ਪੁੱਜਿਆ ਹੋਇਆ ਹੈ, ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ। ਬਾਬਾ ਹਰਨਾਮ ਦਾਸ ਕਬੱਡੀ ਕਲੱਬ ਦੁਆਬਾ ਵਾਰੀਅਰਸ ਦੀ ਗੱਲ ਹੁੰਦੀ ਹੈ, ਦੁਨੀਆ ਦੇ ਮਹਾਨ ਖਿਡਾਰੀ ਖੇਡਦੇ। ਪਹਿਲਾ ਸੈਮੀਫਾਈਨਲ ਢੰਡੇ ਦੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ।
ਸਾਡੇ ਕੋਲ ਕਮਲਜੀਤ ਨੀਟੂ ਕੰਗ ਉੱਗੀ ਚਿੱਟੀ ਵਾਲੇ, BC ਤੇ ਸਾਬਕਾ ਫੈਡਰੇਸ਼ਨ ਦੇ ਪ੍ਰਧਾਨ, ਨਾਲ ਹਰਪ੍ਰੀਤ ਡੈਂਪੀ ਕਲਿਆਣਪੁਰ, ਨਾਲ ਹੀ ਸਾਡੇ ਹਰਮਨ ਚਾਹਲ ਅੰਟਾਰੀਓ ਖਾਲਸਾ ਦਰਬਾਰ ਅਤੇ ਪੰਜਾਬ ਦੇ ਪ੍ਰਸਿੱਧ ਲੋਕ ਗਾਇਕ, ਪ੍ਰਸਿੱਧ ਖੇਡ ਪ੍ਰਮੋਟਰ KS ਮੱਖਣ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਨੇ। ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਕਮਲਜੀਤ ਨੀਟੂ ਕੰਗ ਉੱਗੀ ਚਿੱਟੀ, ਹਰਪ੍ਰੀਤ ਡੈਂਪੀ ਕਲਿਆਣਪੁਰ, KS ਮੱਖਣ ਤੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਲਓ ਸੁਖਮਨ ਮੇਰੇ ਵੀਰੋ, ਚੋਹਲਾ ਸਾਹਿਬ ਦੀ ਧਰਤੀ ਦਾ ਸੁਖਮਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਅੰਟਾਰੀਓ ਖਾਲਸਾ ਦਰਬਾਰ ਕਬੱਡੀ ਕਲੱਬ ਤੋਂ ਹਰਮਨ ਬਿੱਟੂ ਚਾਹਲ ਪੁੱਜਿਆ ਸੰਘਵਾਲ ਵਾਲਾ ਮੇਰੇ ਵੀਰੋ। ਯੰਗ ਸਪੋਰਟਸ ਕਲੱਬ ਤੋਂ ਕਹਿੰਦੇ ਨੀਟੂ ਕੰਗ ਪੁੱਜਿਆ, KS ਮੱਖਣ ਪੁੱਜਿਆ, ਹਰਪ੍ਰੀਤ ਡਿੰਪੀ ਹੁਣੀ ਕਲਿਆਣਪੁਰ ਵਾਲੇ ਪੁੱਜੇ ਆ ਮੇਰੇ ਵੀਰੋ। ਰਣਜੀਤ ਢੰਡੇ ਦੇ ਨਾਲ ਪਿਆਰ ਹੈ, ਯਾਰੀ ਹੈ। ਲਓ ਨੰਗਲ ਅੰਬੀਆਂ ਵਾਲਾ ਸੰਦੀਪ ਤੇ ਚੋਹਲਾ ਸਾਹਿਬ ਦਾ ਸੁਖਮਨ ਲੱਗਿਆ ਪਿਆ ਜ਼ੋਰ।
ਲਓ ਵਾਹ ਓਏ ਗੱਭਰੂ ਹੈ, ਸੁਖਮਨ ਦਾ ਹੈ।
ਪੁਆਇੰਟ ਰੇਡਰ ਦਾ। ਇੱਕ ਵਾਰੀ ਤਾੜੀਆਂ ਸੁਖਮਨ ਦੇ ਲਈ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਲਓ ਸਿਰੇ ਦਾ ਮੈਚ ਹੈ, ਕਹਿੰਦੇ ਲੁੱਦਰ ਆ ਗਿਆ ਹੈ। ਇੱਕ ਕੰਨੀ ਤੇ ਜੋਧਾ ਹੈ ਜਿਹਨੂੰ ਗੱਡੀ ਦਿੱਤੀ ਜਾਣੀ ਹੈ। ਆਹ ਖਿਡਾਰੀ ਨੂੰ ਫਾਰਚੂਨਰ ਮਿਲੀ ਹੈ। ਯਾਦਾ ਤੇ ਯੋਧਾ ਦੋ ਭਰਾ, ਪਰ ਲੁੱਦਰ ਜਾਂਦਾ ਹੈ ਕਬੱਡੀ ਵਿੱਚ ਸ਼ਾਹ ਲੁੱਦਰ ਦਿੜਬੇ ਵਾਲਾ, ਦੁਨੀਆ ਦਾ ਸਿਰੇ ਦਾ ਰੇਡਰ ਮਹਿਮਦ ਵਾਲੀਆ ਜੋਤਾ ਇਸ ਲਈ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਾ ਹੋਇਆ ਹੈ।
ਲਓ ਕੇਸ ਮੱਖਣ ਪੁੱਜਾ। ਥੋੜਾ ਸਮਾਂ ਪਹਿਲਾਂ ਹੀ ਗੱਲ ਹੋਈ ਸੀ ਜਦੋਂ ਗੁਰਲਾਲ ਤੇ ਸੰਦੀਪ ਦੀ ਗੱਲ ਹੋਈ ਹੈ
ਕਿ ਲੰਮੀ ਰੇਸ ਦੇ ਆ ਘੋੜਿਆਂ ਦੇ ਚ ਗਿਣੇ ਜਾਂਦੇ ਆ, ਲੰਮੀ ਰੇਸ ਦੇ ਆ। ਜਲਾਲਪੁਰੀਆ ਦੁਨੀਆ ਦਾ ਮਹਾਨ ਹੈ, ਪਰ ਪੁਆਇੰਟ ਇਸ ਲਈ ਧਾਵੀ ਦਾ ਹੈ।
ਪੁਆਇੰਟ ਜੋਤੇ ਮਹਿਮਦ ਵਾਲੀਏ ਦਾ ਮੇਰੇ ਵੀਰੋ।
ਨੀਟੂ ਕੰਗ ਨੂੰ ਨੀਟੂ ਕੰਗ ਉਹਨਾਂ ਨੂੰ, ਹਰਮਨ ਚਾਹਲ ਉਹਨਾਂ ਨੂੰ ਇੱਥੇ ਪੁੱਜਣ ਤੇ ਜੀਆਂ ਨੂੰ ਆਖਦੇ ਆ। ਡਿੰਪੀ ਜੀ ਕਲਿਆਣਪੁਰ ਵਾਲੇ ਉਹ ਵੀ ਪੁੱਜਿਆ ਤੇ ਕਮਲ ਨਵੇਂ ਪਿੰਡੀਆ।
ਉਧਰ ਕਹਿੰਦੇ ਬਲਵੀਰ ਬਿੱਟੂ ਵੀ ਪੁੱਜ ਗਿਆ ਮੇਰੇ ਵੀਰੋ, ਐਕਟਿੰਗ ਪ੍ਰਧਾਨ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ, ਨਾਲ ਸੁਖਜੀਤ ਸਿੰਘ ਲਾਲੀ ਅੜੇਚਾਂ ਵਾਲਾ। ਪਰ ਸੁੱਖੀ ਬਰਾੜ ਜੀ ਜਨਰਲ ਸੈਕਟਰੀ ਨੇ। ਕੱਲ ਨੂੰ ਕਹਿੰਦੇ ਸਠਿਆਲੇ ਦੇ ਵਿੱਚ ਸੋਨੇ ਦੀ ਮੁੰਦੀ ਨਾਲ ਸਨਮਾਨ ਹੋਣਾ ਸੁੱਖੀ ਬਰਾੜ ਭਾਗੀ ਕਿਆਂ ਵਾਲੇ ਦਾ ਉਚੇਚੇ ਤੌਰ ਤੇ ਮੇਰੇ ਵੀਰੋ। ਅੱਜ ਮਾਣ ਸਨਮਾਨ, ਕੱਲ ਨੂੰ ਵੀ ਸਨਮਾਨ। ਲਓ ਫੈਸਲਾ ਕਰ ਦਿੱਤਾ ਵੀ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਰਣਜੀਤ ਸਿੰਘ ਢੰਡੇ ਨੂੰ ਅੱਜ ਦੇ ਇਸ ਕਬੱਡੀ ਕੱਪ ਦੀ ਲੱਖ ਲੱਖ ਵਾਰ ਮੁਬਾਰਕਬਾਦ ਹੈ ਮੇਰੇ ਵੀਰੋ। ਪਹਿਲਾ ਸੈਕੰਡ ਸੈਮੀਫਾਈਨਲ ਜੋ ਫੈਸਲਾ ਪੰਡਤ ਜੀ ਰੈਫਰੀ ਨੇ ਕਰ ਦਿੱਤਾ ਹੈ, ਉਹ ਫੈਸਲਾ ਅੰਤਮ ਹੋਵੇਗਾ, ਉਹਨੂੰ
ਲਓ ਨੰਗਲ ਅੰਬੀਆਂ ਵਾਲਾ ਸੰਦੀਪ।
ਲਓ ਲੈ ਵੀ ਸੁੱਖਿਆ, ਤਿੰਨ ਕਬੱਡੀਆਂ ਹੋ ਗਈਆਂ ਨੌਜਵਾਨਾਂ।
6000 ਦਾ ਜੇਤੂ ਬਣ ਗਿਆ।
ਕੁਇੱਕ ਟਾਇਰ ਦੇ ਸੁੱਖਾ ਰੰਧਾਵਾ ਜੀ, ਬਰੈਂਪਟਨ ਟੋਰਾਂਟੋ ਕਬੱਡੀ ਕਲੱਬ ਵਾਲੇ ਸੰਦੀਪ ਦੇ ਲਈ 5000 ਪੁੱਜਦਾ ਕਰਦੇ ਆ ਤੇ 1000 ਰੁਪਇਆ ਰਣਜੀਤ ਸਿੰਘ ਢੰਡੇ ਵੱਲੋਂ ਇਸ ਖਿਡਾਰੀ ਦੇ ਲਈ ਆਇਆ। ਹਰਵਿੰਦਰ ਸਿੰਘ ਜੀ ਵਿਰਕ, ਬੀੜ ਬੰਸੀਆਂ ਪਿੰਡ ਹੈ, ਉਚੇਚੇ ਤੌਰ ਤੇ ਲਿਸਟਰ ਕਬੱਡੀ ਕਲੱਬ ਮੇਰੇ ਵੀਰੋ, ਉਹ ਵੀ ਪੁੱਜੇ ਹੋਏ ਹੈ। ਗੁਰਲਾਲ ਆ ਗਿਆ ਮੇਰੇ ਵੀਰੋ, ਗੁਰਲਾਲ ਸੋਹਣੇ ਸਰੀਰ ਦਾ ਮਾਲਕ, ਕਹਿੰਦੇ ਮਿਹਨਤ ਕੀਤੀ ਹੈ ਇਹ, ਕਹਿੰਦੇ ਫੇਰ ਮੇਰੇ ਵੀਰੋ ਗੁਰਲਾਲ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਇਆ। ਭਾਉ ਗੁਰਲਾਲ ਨਹੀਂ ਰੀਸਾ ਘਨੌਰ ਵਾਲਾ, ਮਾੜੂ ਵਾਲਾ, ਚੂੜ ਸਿੰਘ ਦਾ ਪੁੱਤਰ, ਦੁਨੀਆ ਦਾ ਮਹਾਨ ਖਿਡਾਰੀ, ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਵਿੱਚ ਕਹਿੰਦੇ ਖੇਡਦੇ ਆ ਕਬੱਡੀ ਦੇ ਵੱਡੇ ਮੱਲ ਰੁੜਕੀ ਵਾਲਾ ਗੋਗੋ ਤੇ ਗੁਰਲਾਲ। ਪੁਆਇੰਟ ਰੇਡਰ ਦਾ। ਚੱਠਾ ਸਾਹਿਬ ਦੀ ਅੱਜ ਕਹਿੰਦੇ ਉਮਰ 69 ਸਾਲ ਦੀ ਹੋ ਗਈ ਹੈ ਮੇਰੇ ਵੀਰੋ।
50 ਸਾਲ ਹੋ ਗਏ ਐ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਕਬੱਡੀ ਦੀ ਸੇਵਾ ਕਰਦੇ ਆ।
ਇੱਕ ਮਿੰਟ।
ਮੁਬਾਰਕਬਾਦ ਹੈ, ਗੁੱਡ ਵਿਸ਼ਿਜ਼ ਹੈ।
ਹੈਲੋ। ਆ ਜਿਹੜੇ ਖੱਬੇ ਹੱਥ ਸਟੇਜ ਤੇ ਮੇਰੇ ਵੀਰ ਆ ਖੜੇ ਨੇ, ਮੈਂ ਬੇਨਤੀ ਕਰਾਂਗਾ ਪੰਜਾਬ ਪੁਲਿਸ ਦੇ ਕਰਮਚਾਰੀਆਂ ਨੂੰ, ਆ ਜਿਹੜੇ ਸੇਵਾਦਾਰ ਨੇ, ਇੱਥੋਂ ਥੋੜਾ ਜਿਹਾ ਸਾਈਡ ਤੇ ਕਰਾ ਦਿਓ। ਆ ਬਿਲਕੁਲ ਜਿਹੜੇ ਮਾਈਕ ਦੇ ਲਾਗੇ ਖੜੇ ਨੇ। ਹਾਂਜੀ, ਪ੍ਰੇਮ ਸਿੰਘ ਜੀ ਯੂਕੇ ਤੋਂ ਸਾਡੇ ਦਰਮਿਆਨ ਪਹੁੰਚੇ ਹਨ। ਕਮਲਜੀਤ ਸਿੰਘ ਜੀ ਕੰਗ, ਨੀਟੂ ਕੰਗ, ਹਰਮਨ ਚਾਹਲ ਜੀ, ਕੇ.ਐਸ.
ਲਓ
ਮੱਖਣ, ਹਰਪ੍ਰੀਤ ਡਿੰਪੀ ਜੀ, ਸਾਰਿਆਂ ਦਾ ਸਵਾਗਤ ਹੈ।
ਕਮਲ ਇਸ ਲਈ 5 ਸੈਕਿੰਡ ਦਾ ਸਮਾਂ ਹੈ ਜੀ, 5 ਸੈਕਿੰਡ ਦਾ। ਇਸ ਲਈ ਕਹਿੰਦੇ ਕਮਲ ਦੀ ਰੇਡ ਪੈ ਰਹੀ ਹੈ। ਕਮਲ ਇਸ ਲਈ ਕਹਿੰਦੇ ਕਬੱਡੀ ਪਾ ਰਿਹਾ। ਆਹ ਖਿਡਾਰੀ ਨੂੰ ਕਹਿੰਦੇ ਅੱਜ ਗੱਡੀ ਦਿੱਤੀ ਜਾਣੀ ਹੈ XUV। ਇਹ ਹੈ ਨੌਜਵਾਨ ਜੋਧਾ ਤੇ ਕਮਲ ਨਜ਼ਾਰਾ ਖੇਡ ਕਬੱਡੀ ਦਾ।
ਲਓ ਪੁਆਇੰਟ ਰੇਡਰ ਦਾ। ਜਿਹੜਾ ਪਹਿਲਾ ਪੁਆਇੰਟ ਸੀਗਾ ਉਹ ਸਟਾਪਰ ਦਾ ਸੀ।
ਇੱਕ ਰੇਡ ਮਿਸ ਹੋਈ ਹੈ ਤੇ ਉਹ ਪੁਆਇੰਟ ਜਿਹੜਾ ਹੈ ਸ਼ਾਹਕੋਟ ਦੀ ਟੀਮ ਨੂੰ ਮਿਲਿਆ ਸਾਡੇ।
ਰੇਡ ਮਿਸ ਹੋਈ ਸੀ, ਇਸ ਕਰਕੇ ਉਹ ਪੁਆਇੰਟ ਸਟਾਪਰ ਨੂੰ ਮਿਲਿਆ। ਰੇਡ ਮਿਸ ਹੋਈ ਸੀ। ਸੰਦੀਪ ਮਹਿਮਦ ਵਾਲੀਏ ਦੀਆਂ ਅਗਲੀਆਂ ਤਿੰਨ ਕਬੱਡੀਆਂ 5000 ਦੀਆਂ ਮੇਰੇ ਵੀਰੋ। ਸੁੱਖਾ ਰੰਧਾਵਾ ਕੁਇੱਕ ਟਾਇਰ ਵਾਲਾ ਮੇਰੇ ਵੀਰੋ, ਬਰੈਂਪਟਨ ਟੋਰਾਂਟੋ ਕਬੱਡੀ ਕਲੱਬ ਦੇ ਗੋਖੇ ਹੋਣੀਂ, ਨਾਲ ਬੂਟੇ ਚਾਹਲ ਹੋਣੀਂ ਮੇਰੇ ਵੀਰੋ ਮਾਣ ਕਰਨਗੇ ਨੌਜਵਾਨ ਗੱਭਰੂ ਦਾ, ਸੰਦੀਪ ਦੀਆਂ ਤਿੰਨ ਕਬੱਡੀਆਂ ਦਾ।
ਲਓ ਪਾਲੇ ਤੋਂ ਕਹਿੰਦੇ ਪੁਆਇੰਟ ਸੁਖਮਨ ਚੋਹਲਾ ਸਾਹਿਬ ਨੇ ਪ੍ਰਾਪਤ ਕੀਤਾ ਹੈ।
ਲਓ ਸੰਦੀਪ ਲੁੱਦਰ ਆ ਗਿਆ ਮੇਰੇ ਵੀਰੋ।
ਲੁੱਦਰ ਦੀ ਰੇਡ ਪੈ ਰਹੀ ਹੈ। ਸੰਦੀਪ ਲੁੱਦਰ ਇਸ ਲਈ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਾ ਹੋਇਆ ਫਰੰਦੀਪੁਰੀਆ।
ਡਾਕਟਰ ਦੇਵ ਮਠੱਡੇ ਤੇ ਸਮੁੱਚੇ ਮਠੱਡਾ ਕਲਾਂ ਵਾਲੇ ਵੀਰ, ਜਿਨ੍ਹਾਂ ਦਾ ਅੱਜ ਦੇ ਇਸ ਕਬੱਡੀ ਕੱਪ ਦੇ ਲਈ 1000 ਪਾਉਂਡ ਦਾ ਯੋਗਦਾਨ ਹੈ, ਉਹਨਾਂ ਵੱਲੋਂ 500 ਰੁਪਈਆ ਮੇਰੇ ਵੀਰੋ ਸੁਖਮਨ ਚੋਹਲਾ ਸਾਹਿਬ ਦੇ ਲਈ ਆਇਆ ਹੈ। ਲੈ ਵੀ ਸੁਖਮਨ, ਇਹ ਮਾਇਆ ਦੇ ਗੱਫੇ ਫੜੀਂ ਨੌਜਵਾਨ ਹੈ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ, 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 ਪਾਲਾ, ਪਾਲਾ ਤੇ ਨੌਜਵਾਨ ਯੋਤਾ, ਯੋਤਾ ਤੇ ਪਾਲਾ ਲੱਗਿਆ ਪਿਆ ਜ਼ੋਰ।
ਪਾਲਾ
ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਪੁਆਇੰਟ ਕਿਹਦੇ ਹਿੱਸੇ ਹੋਵੇਗਾ? ਪੁਆਇੰਟ ਸਟਾਪਰ ਦਾ, ਪੁਆਇੰਟ ਜਲਾਲਪੁਰੀਏ ਪਾਲੇ ਦਾ।
ਹਾਂਜੀ, ਆ ਰੁਪਿੰਦਰ ਪਾਲਾ ਜਿੰਨੇ ਵੀ ਜੱਫੇ ਲਾ ਰਿਹਾ, ਹਰ ਜੱਫੇ ਤੇ ਸਾਡੇ ਜਸਪਾਲ ਤੱਖਰ ਕੈਨੇਡਾ ਐਕਸ ਹੋਲ ਟਰਾਂਸਪੋਰਟ ਵਾਲੇ 500 ਦਿੰਦੇ ਆ ਤੇ ਜਸਵਿੰਦਰ ਸਿੰਘ ਬਿੰਦਾ ਕੈਨੇਡਾ ਵਾਲਾ, ਉਹ ਕਹਿੰਦਾ ਹੁਣ ਗੋਗੋ ਜਿੰਨੇ ਜੱਫੇ ਲਾਊਗਾ ਹਰ ਜੱਫੇ ਤੇ 500 ਦਿੱਤਾ ਜਾਊਗਾ। ਜਸਵਿੰਦਰ ਸਿੰਘ ਜੀ ਬਿੰਦਾ ਕੈਨੇਡਾ ਵਾਲਿਆਂ ਵੱਲੋਂ ਵੀ ਗੋਗੋ ਦੇ ਹਰ ਜੱਫੇ ਤੇ 500। ਹਾਂਜੀ,
25 ਫਰਵਰੀ ਮੋਰੋਂ ਦੇ ਵਿੱਚ ਕਹਿੰਦੇ ਬਲਦਾਂ ਦੀਆਂ ਹਲਟ ਦੌੜਾਂ ਹੋਣਗੀਆਂ। ਮੋਰੋ ਪਿੰਡ ਵਾਲੇ ਵੀਰਾਂ ਵੱਲੋਂ ਸੱਦਿਆ। ਸੰਦੀਪ ਆ ਗਿਆ, 5000 ਲੱਗ ਗਿਆ ਮੇਰੇ ਵੀਰੋ।
5000 ਦੀ ਪਹਿਲੀ ਰੇਡ ਮੇਰੇ ਵੀਰੋ। ਸੁੱਖਾ ਰੰਧਾਵਾ ਕੁਇੱਕ ਟਾਇਰ ਵਾਲਾ ਮਾਣ ਕਰਦਾ ਹੈ। ਓਕੇਡੀ ਵਾਲੇ ਕਹਿੰਦੇ ਪੁੱਜੇ ਹੋਏ ਆ ਹਰਮਨ ਚਾਹਲ ਹੋਣੀਂ ਤੇ ਚੋਣ ਕਰ ਲਈ ਆ ਸ਼ਕਤੀਮਾਨ ਸੰਘਵਾਲ ਵਾਲੇ ਦੀ। ਹਰਮਨ ਕਹਿੰਦਾ ਵੀ ਆਪਾਂ ਬੜੇ ਪਲੇਅਰ ਲੈ ਗਏ ਆ ਕੈਨੇਡਾ ਦੇ ਵਿੱਚ, ਇਸ ਸਾਲ ਸਾਡੇ ਪਿੰਡ ਦੇ ਮੁੰਡੇ ਨੂੰ ਮੌਕਾ ਦਈਏ ਕਿਉਂਕਿ ਵਧੀਆ ਖੇਡ ਖੇਡ ਰਿਹਾ ਹੈ। ਹਰਪ੍ਰੀਤ ਡਿੰਪੀ ਕਲਿਆਣਪੁਰ ਹੋਣਾਂ ਦਾ, KS ਮੱਖਣ ਹੋਣਾਂ ਦਾ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਪਹਿਲੀ ਰੇਡ ਪਾ ਕੇ 5000 ਦੀ, ਇਹ ਹੈ ਮਹਿਮਦ ਵਾਲੀਆ ਸੰਦੀਪ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮਨਜੀਤ ਸਿੰਘ ਜੀ ਜੀਤਾ ਢੰਡਾ, ਵਿਸ਼ੇਸ਼ ਤੌਰ ਤੇ ਧੰਨਵਾਦ ਆ ਮੇਰੇ ਵੀਰੋ। ਨਾਲ ਮੇਰੇ ਪੰਜਾਬੀ ਵੀਰੋ ਗੁਰਪ੍ਰੀਤ ਸੋਨੂ ਢੰਡੇ ਹੋਣਾਂ ਦਾ, ਦੀਪੇ ਢੰਡੇ ਹੋਣਾਂ ਦਾ, ਮਨਿੰਦਰ ਢੰਡਾ ਤੇ ਵੀਰ ਵਿਕਰਮ ਸਿੰਘ ਜੀ ਬੋਪਾ ਰਾਏ, ਉਹਨਾਂ ਦਾ ਵੀ ਅੱਜ ਦੇ ਇਸ ਕੱਪ ਦੇ ਲਈ 50,000 ਤੇ ਢੰਡਾ ਪਰਿਵਾਰ ਵੱਲੋਂ ਦੂਜੇ ਤੇ ਪਹਿਲੇ ਪ੍ਰਾਈਜ਼ ਤੇ ਅੱਜ ਮਾਣ ਮੇਰੇ ਵੀਰੋ ਲੈ ਗਏ ਹੈ। ਰਣਜੀਤ ਢੰਡੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿ ਵਿੱਚ ਢੰਡਿਆਂ ਦੇ ਯਾਰੋ ਵੱਡਾ ਇਕੱਠ ਹੋ ਗਿਆ।
ਤੇ ਮੇਲਾ ਰਣਜੀਤ ਸਿੰਘ ਢੰਡੇ ਵਾਲਾ ਪੂਰਾ ਅੱਤ ਹੋ ਗਿਆ ਮੇਰੇ ਵੀਰੋ। ਗੁਰਲਾਲ ਉਧਰ ਰਾਣਾ ਗਲੀ ਪੁਆਧੜੇ ਵਾਲੇ, ਵੈਨਕੂਵਰ ਕਬੱਡੀ ਕਲੱਬ ਵਾਲੇ, ਉਹ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜ ਚੁੱਕੇ ਹੈ। ਰਾਣੇ ਗਿੱਲ ਉਹਨਾਂ ਨੂੰ ਵੀ ਇੱਥੇ ਪੁੱਜਣ ਤੇ ਜੀ ਨੂੰ ਆਖਦੇ ਆ।
ਗੁਰਪਾਲ ਸਿੰਘ ਜੀ ਔਜਲਾ, ਬੰਤ ਔਜਲਾ ਤੇ ਭਿੰਦਾ ਔਜਲਾ। ਗੁਰਪਾਲ ਸਿੰਘ ਜੀ ਔਜਲਾ ਪ੍ਰਧਾਨ ਨੇ ਮਠੱਡਾ ਕਲਾਂ ਦੇ, ਉਹਨਾਂ ਵੱਲੋਂ 500 ਰੁਪਇਆ ਮਠੱਡਾ ਕਲਾਂ ਦੇ ਸਾਰੇ ਵੀਰਾਂ ਵੱਲੋਂ ਮੇਰੇ ਵੀਰੋ ਗੁਰਲਾਲ ਦੇ ਲਈ ਆਇਆ।
ਲਓ ਲਓ, ਜਿਸਲੇ ਨੌਜਵਾਨ ਜਾਦਾ ਸੁਰਖਪੁਰੀਆ ਤੇ ਲੁੱਦਰ, ਵਾਹ ਓਏ ਦਿੜਬੇ ਵਾਲਿਆ।
ਧੰਨਵਾਦ।
ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ।
ਹਾਫ ਸਮਾਂ ਜਿਹਨੂੰ
ਹਾਫ ਸਮੇਂ ਤੱਕ ਮੈਚ ਕਿੱਦਾਂ ਦਾ ਲੱਗਿਆ, ਤਾੜੀ ਮਾਰ ਕੇ ਦੱਸ ਦਿਓ ਦਰਸ਼ਕ ਵੀਰੋ।
ਤਾੜੀ ਜ਼ੋਰਦਾਰ ਵੱਜ ਗਈ ਹੈ, ਦੱਸੀ ਵੀ ਬਾਈ।
ਸੋਖਾ ਤੇ ਸਵਾਗਤ ਹੈ।
ਹਾਫ ਟਾਈਮ ਤੱਕ ਦਾ ਸਕੋਰ ਬਾਬਾ ਹਰਨਾਮ ਦਾਸ ਕਬੱਡੀ ਕਲੱਬ ਦੁਆਬਾ ਵਾਰੀਅਰਸ ਦੇ ਪੁਆਇੰਟ ਨੇ 14.5 ਤੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੇ ਪੁਆਇੰਟ 22।
ਪਾਲੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਤਿਆਰ ਹੈ। ਲਓ ਪਾਲੀ ਫਤਿਹਗੜ੍ਹ ਛੰਨਾ ਵਾਲਾ ਕਬੱਡੀ ਪਾ ਰਿਹਾ ਹੈ। ਤਗੜਾ ਮੈਚ ਹੈ ਕਹਿੰਦੇ, ਰੇਡ ਪਾਲੀ ਦੀ, ਉਧਰ ਫਰੰਦੀਪੁਰੀਆ ਨਾਲ ਕਹਿੰਦੇ ਤਰਨਾ ਨੌਜਵਾਨ। ਲਓ ਫਰੰਦੀਪੁਰੀਆ ਹਿਮਾਲਿਆ ਪਰਬਤ ਦੇ ਤੌਰ ਤੇ ਦੁਨੀਆ ਜਾਣਦੀ ਹੈ, ਪਰ ਪਾਲੀ ਨੇ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਦੀਪੇ ਯੂਕੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੇਰੇ ਵੀਰੋ। USA ਵਾਲੇ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਫਸਟ ਤੇ ਸੈਕਿੰਡ ਪ੍ਰਾਈਜ਼ ਜੀਤੇ ਢੰਡੇ ਉਹਨਾਂ ਵੱਲੋਂ, ਅਮਨਿੰਦਰ ਉਹਨਾਂ ਵੱਲੋਂ ਮੇਰੇ ਵੀਰੋ, ਸੋਨੀ ਉਹਨਾਂ ਵੱਲੋਂ, ਮਨਜੀਤ ਉਹਨਾਂ ਵੱਲੋਂ ਦਿੱਤੇ ਜਾ ਰਹੇ ਹੈ। ਲਓ ਰੇਡ ਇਸ ਵੇਲੇ ਨੌਜਵਾਨ ਧਾਵੀ ਚੜ੍ਹਦੀ ਉਮਰ ਦਾ, ਉਧਰ ਵੇਖਦਾ ਵੀ ਚੜ੍ਹਦੀ ਉਮਰ ਦਾ ਹੀ ਜਾਫੀ ਰਿਸ਼ਪਾਲ ਹੈ, ਪਰ ਪੁਆਇੰਟ ਜਿਹੜਾ ਸੁਰਖਪੁਰ ਦੀ ਟੀਮ ਦਾ। ਇਸ ਵੇਲੇ ਅਗਲੀ ਰੇਡ ਸੁਲਤਾਨ ਤੇ ਰੁਪਿੰਦਰ ਗੱਲ ਕਰਦਾ ਹੋਇਆ।
ਲਓ ਇਸ ਵੇਲੇ ਦੋਨੋਂ ਟੀਮਾਂ ਦੇ ਕੋਚ ਸਾਹਿਬਾਨ ਦਾ ਜ਼ੋਰ ਲੱਗਿਆ ਹੋਇਆ ਮੇਰੇ ਵੀਰੋ। ਇਧਰ ਪੰਡਤ ਹੈ, ਇਧਰ ਸਨੀ ਸੋਤਾ ਜੀ। ਲਓ ਸਾਹਮਣੇ ਨੌਜਵਾਨ ਮੇਰੇ ਵੀਰੋ। ਲਓ ਸਾਹਮਣੇ ਸੁਲਤਾਨ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਯਾਦਾ ਯੋਧਾ ਸੁਰਖਪੁਰ ਵਾਲਾ ਮੇਰੇ ਵੀਰੋ। XUV ਗੱਡੀ ਦਿੱਤੀ ਜਾਣੀ ਹੈ ਅੱਜ। ਲਓ ਸੁਲਤਾਨ ਉਖੜੇ ਪੈਰ ਲੱਗਿਆ ਪਿਆ ਜ਼ੋਰ, ਵਾਹ ਵੀ ਵਾਹ।
ਆਓ ਸੁਲਤਾਨ, ਨਹੀਂ ਉਹ ਰੀਸਾਂ ਨੌਜਵਾਨਾਂ ਤੇਰੀਆਂ। ਆ ਗਿਆ ਨੌਜਵਾਨ ਜੋਤਾ ਮਹਿਮਦਵਾਲ ਦਾ ਮੇਰੇ ਵੀਰੋ। ਢੰਡੇ ਦਾ ਕਬੱਡੀ ਕੱਪ ਹੈ, ਦੁਨੀਆ ਆਨੰਦ ਮਾਣ ਰਹੀ ਹੈ, ਲਾਈਵ ਦਿਖਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ ਮੇਰੇ ਵੀਰੋ। ਜਿਨ੍ਹਾਂ ਦੇ ਘਰ ਕਹਿੰਦੇ ਇੰਟਰਨੈਟ ਦੀ ਸੁਵਿਧਾ ਨਹੀਂ ਹੈ, ਮਾਲਵੇ ਵਾਲੀ ਸਾਈਡ ਤੇ ਹਰਿਆਣੇ ਦੇ ਵਿੱਚ ਮੇਰੇ ਵੀਰੋ, ਕੇਬਲ ਨੈਟਵਰਕ ਦੇ ਜ਼ਰੀਏ ਘਰਾਂ ਦੇ ਵਿੱਚ ਬੈਠੇ ਲੋਕ ਆਨੰਦ ਮਾਣਦੇ ਐ ਅੱਜ ਦੇ ਇਸ ਕਬੱਡੀ ਕੱਪ ਦਾ। ਇਹ ਹੈ ਢੰਡੇ ਦਾ ਕਬੱਡੀ ਕੱਪ। 5000 ਦੀ ਪਹਿਲੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨਵੇਂ ਪਿੰਡ ਵਾਲੇ ਕਮਲ ਦੀ।
ਰਣਜੀਤ ਸਿੰਘ ਜੀ ਢੰਡਾ ਤੇ ਹਰਵਿੰਦਰ ਭਲਵਾਨ ਜੀ ਵੀਰ ਬੰਸੀਆਂ ਵਾਲੇ, ਲੈਸਟਰ ਕਬੱਡੀ ਕਲੱਬ ਵਾਲੇ, ਉਹਨਾਂ ਵੱਲੋਂ 5100 ਲੱਗਿਆ ਕਹਿੰਦੇ ਕਮਲ ਦੀਆਂ ਤਿੰਨ ਕਬੱਡੀਆਂ ਤੇ।
ਉਧਰ ਟੋਨੀ ਸੰਧੂ ਜੀ ਪੁੱਜੇ ਐ, 26 ਫਰਵਰੀ ਦੇ ਸੱਦੇ ਆ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਗੱਲਾਂ ਹੋਣਗੀਆਂ। YFC club Rurka Kalan, Ammy Virk, Garry Sandhu ਤੇ ਨਿਮਰਤਾ ਖਹਿਰਾ ਦਾ, ਯਾਨੀ ਕਿ ਪਰਸੋਂ ਨੂੰ ਰੁੜਕੇ ਦੇ ਵਿੱਚ ਕਹਿੰਦੇ ਖੁੱਲ੍ਹਾ ਅਖਾੜਾ ਲੱਗਣਾ ਹੈ ਤੇ ਨਾਲ ਨਾਰਥ ਇੰਡੀਆ ਫੈਡਰੇਸ਼ਨ ਦੀਆਂ ਅੱਠ ਟੀਮਾਂ ਹੋਣਗੀਆਂ। ਸੋਹਣ ਰੁੜਕੀ ਨੂੰ ਬਰੀਜਾ ਗੱਡੀ ਦਿੱਤੀ ਜਾਊਗੀ। ਮਹਿਮਦ ਵਾਲੀਏ ਦੀ ਦੂਜੀ ਰੇਡ 5000 ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਇਹ ਹੈ ਸੰਦੀਪ ਮਹਿਮਦ ਵਾਲੀਆ, ਰੁੜਕੀ ਵਾਲਾ ਗੁਰਜੀਤ ਸਿੰਘ ਗੋਗੋ, ਲਾ ਤਗੜਾ ਜੱਫਾ, 5000 ਦਾ ਹੱਕਦਾਰ ਹੋਇਆ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਰੁੜਕੀ ਵਾਲੇ ਕਹਿੰਦੇ ਟਾਈਗਰ ਨੇ ਜੱਫਾ ਲਾ ਦਿੱਤਾ ਹੈ ਮੇਰੇ ਵੀਰੋ। ਲੁੱਦਰ ਕਬੱਡੀ ਪਾ ਰਿਹਾ ਹੈ ਸੰਦੀਪ ਲੁੱਦਰ, ਕਬੱਡੀ ਦਾ ਵੱਡਾ ਮੱਲ, ਐਨ ਸਿਰੇ ਦੇ ਰਿਕਾਰਡ ਹੈ ਕਹਿੰਦੇ ਲੁੱਦਰ ਦੇ ਵੀ ਖੇਡ ਕਬੱਡੀ ਦੇ ਵਿੱਚ। ਲਓ ਸਾਹਮਣੇ ਇਸ ਵੇਲੇ ਨੌਜਵਾਨ ਜੋਧਾ, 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 ਜੋਧਾ ਸੁਰਖਪੁਰੀਆ, ਜੋਧਾ ਸੁਰਖਪੁਰੀਆ। ਐਵੇਂ ਨਹੀਂ ਗੱਡੀ ਦੇਣੀ ਰਣਜੀਤ ਢੰਡੇ ਨੇ, ਐਵੇਂ ਨਹੀਂ ਗੱਡੀ ਦੇਣੀ ਮੇਰੇ ਵੀਰੋ ਰਣਜੀਤ ਢੰਡੇ ਨੇ। ਐਨ ਸਿਰਾ ਕਰਦਾ ਮੁੰਡਾ ਕਹਿੰਦੇ ਜੋਧਾ ਸੁਰਖਪੁਰੀਆ। ਜੇ ਜੋਧੇ ਦਾ ਜੱਫਾ ਵਧੀਆ ਲੱਗਿਆ, ਤਾੜੀ ਮਾਰ ਦਿਓ। ਲਓ ਸਿਰੇ ਦਾ ਜੱਫਾ ਹੈ, ਅਗਲੀ ਰੇਡ ਤੇ ਰੁਪਿੰਦਰ ਗੱਲ ਕਰਦਾ ਹੋਇਆ।
ਲਓ ਸਾਹਮਣੇ ਨੌਜਵਾਨ ਮੇਰੇ ਵੀਰੋ, ਸੁਖਮਨ, ਸੌਰੀ, ਜੋਤਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ। ਅਰਸ਼ਵੀਰ ਨੌਜਵਾਨ ਗੱਭਰੂ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਹੈ ਆਪਣੀ ਟੀਮ ਦੇ ਲਈ। ਅਗਲੀ ਰੇਡ ਪਾਲੀ ਫਤਿਹਗੜ੍ਹ ਛੰਨਾ ਵਾਲੇ ਦੀ ਮੇਰੇ ਵੀਰੋ। ਆਜ਼ਾਦ ਕਬੱਡੀ ਕਲੱਬ ਫਰਿਜ਼ਨੋ ਕੈਨੇਡਾ ਘੱਲ ਕਲਾਂ ਤੇ ਜਥੇਦਾਰ ਹਰਮਾਨ ਸਿੰਘ ਕਬੱਡੀ ਕਲੱਬ ਮੋਹਾਲੀ, ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਜਥੇਦਾਰ ਹਨੂਮਾਨ ਸਿੰਘ ਕਬੱਡੀ ਕਲੱਬ ਮੋਹਾਲੀ ਤੇ ਆਜ਼ਾਦ ਕਬੱਡੀ ਕਲੱਬ ਫਰਿਜ਼ਨੋ ਕੈਨੇਡਾ ਘੱਲ ਕਲਾਂ ਦੀ ਟੀਮ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪੁੱਜੇਗੀ। ਸੁਖਮਨ ਚੋਹਲਾ ਸਾਹਿਬ ਦਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ ਹੈ। ਚੋਹਲਾ ਸਾਹਿਬ ਦਾ ਸੁਖਮਨ।
ਉੱਚਾ ਲੰਮਾ ਕੱਦ ਹੈ ਕਹਿੰਦੇ ਖਿਡਾਰੀ ਦਾ, ਉਧਰ ਦੁਨੀਆ ਦੇ ਚਾਰ ਸਿਰੇ ਦੇ ਜਾਫੀ ਹੈ ਜਲਾਲਪੁਰ ਦਾ ਪਾਲਾ ਜੀ ਨੂੰ 32 ਲੱਖ ਦੀ ਫੋਰਚੂਨਰ ਗੱਡੀ ਕਹਿੰਦੇ ਸਨਮਾਨ ਦੇ ਵਿੱਚ ਮਿਲੀ ਹੈ ਨੰਗਲ ਮੀਆਂ ਦੇ ਕਬੱਡੀ ਕੱਪ ਤੇ। ਨਾਲ ਜਗੀਰ ਸਿੰਘ ਸੰਧੂ ਦਾ ਭਤੀਜਾ ਹੈ, ਸੰਦੀਪ ਹੈ, ਨਾਲ ਬੜੇ ਕੱਢ ਹੈ ਆਹ ਰੁੜਕੀ ਦਾ ਟਾਈਗਰ ਗੁਰਜੀਤ ਸਿੰਘ ਗੋਗੋ, ਦੁਨੀਆ ਦਾ ਸਿਰੇ ਦਾ ਜਾਫੀ। ਸੁਖਮਨ ਤੇ ਗੋਗੋ ਦੇ ਦਰਮਿਆਨ ਮੁਕਾਬਲਾ।
ਲਓ ਪੁਆਇੰਟ ਰੇਡਰ ਦਾ ਮੇਰੇ ਵੀਰੋ। ਸੁਖਮਨ ਦੇ ਲਈ 1000 ਰੁਪਿਆ ਸੁੱਖਾ ਰੰਧਾਵਾ ਜੀ ਕੁਇਕ ਟਾਇਰ ਵਾਲੇ ਪੁੱਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ।
ਲਓ ਅਗਲੀ ਰੇਡ ਕਮਲ ਦੀ। ਕਮਲ ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਾ ਹੋਇਆ ਹੈ। ਕਮਲ ਦੀ ਰੁਪਿੰਦਰ ਦੂਸਰੀ ਰੇਡ ਪੈ ਰਹੀ ਹੈ, 5100 ਲੱਗਿਆ ਹੋਇਆ ਹੈ। ਫਰੰਦੀਪੁਰੀਏ ਨੂੰ ਟੱਚ ਕੀਤਾ ਹੈ।
ਲਓ ਸੁਖਮਨ ਚੋਲਾ ਸਾਹਿਬ ਦੀਆਂ ਤਿੰਨ ਕਬੱਡੀਆਂ ਤੇ 5000। ਰਣਜੀਤ ਢੰਡਾ, ਜੀਤਾ ਢੰਡਾ, ਸੋਨੂ ਢੰਡਾ ਤੇ ਹਰਵਿੰਦਰ ਬਿਰਕ ਭਲਵਾਨ ਬੀੜ ਬੰਸੀਆਂ ਵਾਲਾ ਕਹਿੰਦਾ ਵੀ 5000 ਮਾਣ ਕਰਾਂਗੇ ਸੁਖਮਨ ਚੋਲਾ ਸਾਹਿਬ ਦੀਆਂ ਤਿੰਨ ਕਬੱਡੀਆਂ ਦਾ।
ਲਓ ਇੱਕ ਪਾਸੇ ਕਹਿੰਦੇ ਵੈਨਕੂਵਰ ਕਬੱਡੀ ਕਲੱਬ ਵਾਲਿਆਂ ਦੀ ਟੀਮ ਹੈ ਮੇਰੇ ਵੀਰੋ।
2000 ਰੁਪਿਆ ਕਹਿੰਦੇ ਮਠੱਡਿਆਂ ਵਾਲੇ ਵੀਰ ਕਹਿੰਦੇ ਸਾਡੇ ਵੱਲੋਂ ਲਾ ਦਿਓ, 7000 ਹੋ ਗਿਆ ਮੇਰੇ ਵੀਰੋ ਸੁਖਮਨ ਦੀਆਂ ਤਿੰਨ ਕਬੱਡੀਆਂ ਦਾ।
7000 ਦੀਆਂ ਪੈਣਗੀਆਂ। ਇੱਕ ਪਾਸੇ ਕਹਿੰਦੇ ਵੈਨਕੂਵਰ ਕਬੱਡੀ ਕਲੱਬ ਵਾਲਿਆਂ ਦੀ ਟੀਮ ਹੈ, ਦੂਸਰੇ ਪਾਸੇ ਕੈਨੇਡਾ ਦੀ ਕਹਿੰਦੇ ਯੰਗ ਕਬੱਡੀ ਕਲੱਬ ਦੇ ਨੀਟੂ ਕੰਗ ਉਹਨਾਂ ਦੇ, ਲਾਲੀ ਢੇਸੀ ਉਹਨਾਂ ਦੇ ਵੱਡੇ ਯੋਗਦਾਨ ਨੇ, ਜਸਵਿੰਦਰ ਸ਼ੋਕਰ ਉਹਨਾਂ ਦੇ, ਰਜੀਨਾ ਰਣਜੀਤ ਸਿੰਘ ਢੰਡੇ ਦੇ ਕਹਿੰਦੇ ਦੋਨੋਂ ਟੀਮਾਂ ਦੇ ਲਈ ਵੱਡੇ ਯੋਗਦਾਨ ਨੇ। ਲਓ ਸੁਲਤਾਨ ਇਸ ਵੇਲੇ ਪੁਆਇੰਟ ਜੋੜ ਰਿਹਾ ਹੈ। ਸਨੀ ਸੋਤਾ ਜੀ ਕਹਿੰਦੇ ਅੱਜ ਹੀ ਆਇਆ ਕੈਨੇਡਾ ਤੋਂ, ਖਿਡਾ ਰਹੇ ਆਪਣੀ ਖੇਡ ਕਲੱਬ ਨੂੰ। ਇਧਰ ਨੌਜਵਾਨ ਕਬੱਡੀ ਪਾਉਣ ਦੇ ਲਈ ਚੜ੍ਹਦੀ ਉਮਰ ਦਾ ਖਿਡਾਰੀ ਵਧਿਆ ਹੋਇਆ ਬਾਬਾ ਹਰਨਾਮ ਦਾਸ ਦੁਆਬਾ ਵਾਰੀਅਰਸ ਕਲੱਬ ਸੁਰਖਪੁਰ ਦੀ ਟੀਮ, ਹਰਦਵਿੰਦਰ ਦੁੱਲੇ ਉਹਨਾਂ ਦੀ, ਹਰਦਵਿੰਦਰਜੀਤ ਸਿੰਘ ਦੁੱਲੇ ਉਹਨਾਂ ਦੀ ਖੇਡ ਕਲੱਬ ਆ ਹੈ ਬਟੇ ਕੱਢ ਕਬੱਡੀ ਦਾ। ਇਹਨੂੰ ਸਲਾਮੂ ਕਹਿੰਦੇ ਆ, ਸ਼ਾਮ 84 ਵਾਲਾ ਤਕੜਾ ਜੱਫਾ ਲਾ ਕੇ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਪਾਲੀ ਰੇਡ ਤੇ ਰੁਪਿੰਦਰ ਗੱਲ ਕਰਦਾ ਹੋਇਆ ਹੈ। ਲਓ ਪਾਲੀ।
ਬਿੰਦਰ ਸੁਮਨ, ਸੋਨੂ ਢੰਡਾ ਤੇ ਜੀਤਾ ਢੰਡਾ 7000 ਦੇ ਵਿੱਚ ਕਹਿੰਦੇ 2000 ਹੋਰ ਪਾ ਦਿਓ, 8 ਤੇ 9 ਹੋ ਗਿਆ। ਸੁਖਮਨ ਦੀਆਂ ਤਿੰਨ ਕਬੱਡੀਆਂ ਦਾ 9000 ਹੋ ਗਿਆ ਮੇਰੇ ਵੀਰੋ। ਲਓ ਸਾਹਮਣੇ ਨੌਜਵਾਨ ਗੱਭਰੂ ਪਾਲੀ ਫਤਿਹਗੜ੍ਹ ਛੰਨਾ ਵਾਲਾ, 7000 ਰੁਪਿਆ ਰਣਜੀਤ ਢੰਡਾ, ਜੀਤਾ ਢੰਡਾ, ਸੋਨੂ ਢੰਡਾ ਤੇ ਬਿੰਦਰ ਸੁਮਨ ਤੇ ਮਠੱਡਿਆਂ ਵਾਲੇ ਵੀਰਾਂ ਵੱਲੋਂ 2000 ਮੇਰੇ ਵੀਰੋ। 7 ਤੇ 2 9000 ਦੀਆਂ ਮੇਰੇ ਵੀਰੋ ਤਿੰਨ ਕਬੱਡੀਆਂ ਸੁਖਮਨ ਚੋਲਾ ਸਾਹਿਬ ਦੀਆਂ ਪੈਣਗੀਆਂ। ਮਹਿਮਦ ਵਾਲੀਆ ਸੰਦੀਪ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਲਓ ਸਾਹਮਣੇ ਮੁਕਾਬਲਾ ਸਖਤ ਹੈ, ਗੁਰਜੀਤ ਸਿੰਘ ਗੋਗੋ ਰੁੜਕੀ ਵਾਲਾ।
ਲਓ ਕਮਲ ਦੀ ਕਹਿੰਦੇ ਤੀਸਰੀ ਰੇਡ 5100 ਵਾਲੀ।
ਰਣਜੀਤ ਸਿੰਘ ਜੀ ਢੰਡਾ ਤੇ ਹਰਵਿੰਦਰ ਭਲਵਾਨ ਜੀ ਵਿਰਕ ਸਾਹਿਬ ਬੀੜ ਬੰਸੀਆਂ ਵਾਲੇ, ਉਹਨਾਂ ਵੱਲੋਂ ਕਹਿੰਦੇ 5100 ਲੱਗਿਆ ਹੋਇਆ ਹੈ।
ਅਮਨ।
ਤੀਸਰੀ ਰੇਡ ਹੈ।
ਅਮਨ, 10,000 ਰੁਪਈਆ ਕਰ ਦਿਓ, 9 ਤੋਂ 10 ਕਰ ਦਿਓ। ਸੋਖਾ ਯੂਕੇ ਦੇ ਬੱਬੂ ਬੈਲਜੀਅਮ, 1000 ਇਹਨਾਂ ਵੱਲੋਂ, 10,000 ਰੁਪਈਆ ਕਰ।
ਲਓ, 5100 ਦਾ ਜੇਤੂ ਬਣ ਗਿਆ ਹੈ। ਲੈ ਵੀ ਇੰਦਰਪਾਲ, ਮਾਇਆ ਪੁੱਜ ਗਈ ਹੈ। ਇੰਦਰਪਾਲ, ਮਾਇਆ ਪੁੱਜ ਗਈ। ਲਓ, 5100 ਜਿਹੜਾ ਹੈ ਇੰਦਰਪਾਲ ਦੇ ਤੱਕ ਪੁੱਜ ਚੁੱਕਿਆ ਹੈ। ਜੇ ਅੱਜ ਸ਼ਾਹਕੋਟ ਦੀ ਟੀਮ ਜਿੱਤੂ ਤੇ ਕੁਲਵੰਤ ਚੱਠੇ ਢੰਡੋ ਵਾਲੀਏ ਵੱਲੋਂ ਬਾਜਵਿਆਂ ਵਾਲੇ ਇੰਦਰਪਾਲ ਨੂੰ ਕਹਿੰਦੇ 11,000 ਦੇ ਨਾਲ ਸਨਮਾਨ ਦਿੱਤਾ ਜਾਵੇਗਾ। ਕੋਚ ਹੈ ਸ਼ਾਹਕੋਟ ਦੀ ਟੀਮ ਦਾ ਇੰਦਰਪਾਲ, 11,000 ਦੇ ਨਾਲ ਮਾਨ ਸਨਮਾਨ ਹੋਵੇਗਾ।
ਮੋਹਾਲੀ ਤੇ ਘੱਲ ਕਲਾਂ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਸੈਕੰਡ ਸੈਮੀਫਾਈਨਲ ਦੇ ਲਈ।
ਪ੍ਰਿੰਟ ਮੀਡੀਆ ਦਾ ਧੰਨਵਾਦ, ਪ੍ਰਮੋਦ ਕੌਸ਼ਲ ਜੀ ਪੀਟੀਸੀ ਤੋਂ, ਚਰਨਜੀਤ ਸਿੰਘ ਅਜੀਤ ਤੋਂ, ਮਨੀਸ਼ ਬਾਬਾ ਜੀ ਜਗਬਾਣੀ ਤੋਂ, ਬਿੰਦਰ ਸੋਮਨ ਜੀ ਪੰਜਾਬੀ ਜਾਗਰਣ, ਮਨੋਜ ਪੱਤਰਕਾਰ ਜੀ ਔਰ ਜਤਿੰਦਰ ਜੋਤੀ ਜੀ ਪੱਤਰਕਾਰ, ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਔਰ ਬਹੁਤ ਪਿਆਰ ਸਤਿਕਾਰ ਦੇ ਨਾਲ ਕਬੱਡੀ ਵੇਖੋ। Over to ground.
ਲਓ ਸਲਾਮੂ ਸ਼ਾਮ 84 ਵਾਲਾ ਸਲਾਮੂ ਤੇ ਪੁਆਇੰਟ ਇਸ ਲਈ ਰੇਡਰ ਦਾ ਹੈ।
ਲਓ, ਸੁਖਮਨ ਦੀਆਂ ਤਿੰਨ ਕਬੱਡੀਆਂ ਦੇ ਵਿੱਚ 3000 ਰੁਪਇਆ ਹੋਰ ਐਡਜਸਟ ਹੋ ਗਿਆ ਹੈ। ਬਿੰਦਰ ਮਾਲ ਤੇ ਕਹਿੰਦੇ ਰਾਜਨ ਮਾਲ ਵੱਲੋਂ ਇਹ 12,000 ਦੀਆਂ ਤਿੰਨ ਕਬੱਡੀਆਂ ਕਰਤੀਆਂ ਸੁਖਮਨ ਚੋਹਲਾ ਸਾਹਿਬ ਦੀਆਂ ਮੇਰੇ ਵੀਰੋ। 12,000 ਦੀਆਂ ਤਿੰਨ ਰੇਡਾਂ ਪੈਣਗੀਆਂ ਚੋਹਲੇ ਵਾਲੇ ਸੁਖਮਨ ਦੀਆਂ। ਪਾਲੀ ਹੈ ਫਤਿਹਗੜ੍ਹ ਛੰਨਾ ਵਾਲਾ, ਫਰੰਦੀਪੁਰੀਆ ਗੋਪੀ ਹੈ ਤੇ ਪਾਲੀ ਫਤਿਹਗੜ੍ਹ ਛੰਨਾ ਵਾਲਾ, ਲੱਗਿਆ ਪਿਆ ਜ਼ੋਰ। ਪੁਆਇੰਟ ਰੇਡਰ ਦਾ, ਪੁਆਇੰਟ ਇਸ ਵੇਲੇ ਪਾਲੀ ਫਤਿਹਗੜ੍ਹ ਛੰਨਾ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। 12,000 ਦੀ ਪਹਿਲੀ ਰੇਡ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। 12,000 ਦੀ ਰੇਡ ਹੈ ਇਹ। ਮਾਣ ਕਹਿੰਦੇ ਰਣਜੀਤ ਢੰਡਾ, ਜੀਤਾ ਢੰਡਾ, ਸੋਨੂ, ਬਿੰਦਰ ਮਾਲ, ਰਾਜਨ ਮਾਲ ਤੇ ਮੁਠੱਡਿਆਂ ਵਾਲੇ ਵੀਰਾਂ ਵੱਲੋਂ ਕੀਤਾ ਜਾਣਾ ਹੈ। ਸੁਖਮਨ ਚੋਹਲਾ ਸਾਹਿਬ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਨੰਗਲ ਅੰਬੀਆਂ ਵਾਲਾ ਸੰਦੀਪ ਚੋਹਲਾ ਸਾਹਿਬ ਦਾ ਸੁਖਮਨ, ਦੋ ਮਹਾਰਥੀ ਭਿੜ ਰਿਹਾ ਹੈ। ਲਓ, ਲੱਗਿਆ ਪਿਆ ਜ਼ੋਰ। 12,000, 12,000 ਦੀ ਰੇਡ।
ਲਓ
ਸਵਾਦ ਓ ਬਾ ਓਏ ਸੋਹਣਿਆ, ਓ ਜੁਗ ਜੁਗ ਜੀ ਓ ਗੱਭਰੂਆ ਤੇਰੇ। ਇੱਕ ਵਾਰੀ ਤਾੜੀਆਂ ਸੁਖਮਨ ਦੇ ਲਈ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਉਹ ਢੰਡਿਆਂ ਵਾਲਿਓ, ਜੇ ਸਵਾਦ ਆ ਤਾੜੀ ਖੁੱਲ੍ਹ ਕੇ ਮਾਰ ਦਿਓ। ਐਨ ਸਿਰੇ ਦਾ ਮੇਲਾ ਹੈ। 11 11, 12 12 ਹਜ਼ਾਰ ਦੀਆਂ ਕਬੱਡੀਆਂ ਕਹਿੰਦੇ ਪੈ ਰਹੀਆਂ। ਇਸ ਲਈ ਚੋਟੀ ਦਾ ਮੈਚ ਹੈ। ਗਰਾਊਂਡ ਦੇ ਵਿੱਚ ਬਿਲਕੁਲ ਕੋਈ ਰਸ਼ ਨਹੀਂ ਮੇਰੇ ਵੀਰੋ। ਐਨ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਜੋ ਰੂਲ ਨੇ ਫੋਲੋ ਹੋ ਰਹੇ। ਬਲਵੀਰ ਬਿੱਟੂ ਜੀ ਪੁੱਜੇ ਹੋਏ ਆ। ਸੁਲਤਾਨ ਤੇ ਨੌਜਵਾਨ ਇਸ ਲਈ ਜ਼ਿਆਦਾ ਹੈ। ਇਸ ਲਈ ਪੁਆਇੰਟ ਸੁਲਤਾਨ ਨੇ ਕਹਿੰਦੇ ਆਪਣੀ ਟੀਮ ਸ਼ਾਹਕੋਟ ਦੀ ਟੀਮ ਦੇ ਲਈ। ਸੁਖੀ ਬੈਂਸ ਹੋਣਾਂ ਦੀ ਟੀਮ ਵੈਨਕੂਵਰ ਕਬੱਡੀ ਕਲੱਬ ਦੇ ਕਹਿੰਦੇ ਗਿਆਨ ਵੜਿੰਗ ਹੋਣਾਂ ਦਾ ਵੱਡਾ ਯੋਗਦਾਨ ਹੈ ਬੇਰੀਆ ਕਬੱਡੀ ਕਲੱਬ ਦਾ। ਲਓ ਜੋਤਾ ਇਸ ਲਈ ਜਸਵਿੰਦਰ ਸ਼ੋਕਰ ਉਹਨਾਂ ਦੀ ਟੀਮ ਦੇ ਲਈ, ਮੇਜਰ ਨੱਤ ਬਲਵੀਰ ਰਾਏ ਉਹਨਾਂ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਲਾਲੀ ਢੇਸੀ ਹੋਣਾਂ ਦੀ ਖੇਡ ਕਲੱਬ ਦੇ ਲਈ ਮੇਰੇ ਵੀਰੋ, ਨੀਟੂ ਕੰਗ ਹੋਣਾਂ ਦੀ ਖੇਡ ਕਲੱਬ ਦੇ ਲਈ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਲਓ ਸਾਹਮਣੇ ਨਵੇਂ ਪਿੰਡ ਵਾਲਾ ਕਮਲ ਆ ਗਿਆ ਕਬੱਡੀ ਪਾਉਣ ਦੇ ਲਈ। ਸਰਵਣ ਸਿੰਘ ਜੀ ਸਾਬੀ ਕਹਿੰਦੇ ਵੀ ਸੁਖਮਨ ਦੀਆਂ ਦੋ ਰੇਡਾਂ ਦੇ ਵਿੱਚ ਹੋਰ ਵਾਧਾ ਕਰ ਦਿਓ ਮੇਰੇ ਵੀਰੋ। ਕਿੰਨਾ ਕਰ ਦਿਓ? 2000। ਇਹ ਹੋ ਗਿਆ 14,000 ਮੇਰੇ ਵੀਰੋ। 14,000 ਦੀਆਂ ਦੋ ਰੇਡਾਂ ਕਹਿੰਦੇ ਸੁਖਮਨ ਦੀਆਂ ਪੈਣਗੀਆਂ। ਤੇ ਸੁੱਖਾ ਰੰਧਾਵਾ ਕੁਇੱਕ ਟਾਇਰ ਵਾਲਾ ਕਹਿੰਦਾ ਵੀ 1000 ਰੁਪਇਆ ਮੇਰੇ ਵੱਲੋਂ ਕਰਦੀਂ ਜਲਾਲ ਵਾਲਿਆ। 15,000 ਦੀਆਂ ਦੋ ਕਬੱਡੀਆਂ ਮੇਰੇ ਵੀਰੋ, 15,000 ਦੀਆਂ ਦੋ ਕਬੱਡੀਆਂ ਜਿਹੜੀਆਂ ਸੁਖਮਨ ਦੀਆਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਣਗੀਆਂ। ਅੱਜ ਗੱਲ 15 ਤੇ ਨਹੀਂ, ਅੱਜ ਗੱਲ ਲੱਖਾਂ ਤੇ ਪੁੱਜੂ। ਢੰਡਿਆਂ ਦਾ ਕਬੱਡੀ ਕੱਪ ਹੈ। ਪਿਛਲੇ ਸਾਲ ਕਹਿੰਦੇ ਲੁੱਦੜ ਦੀਆਂ ਤਿੰਨ ਕਬੱਡੀਆਂ 1,31,000 ਦੀਆਂ ਪਈਆਂ। ਇਸ ਸਾਲ ਸਾਰੇ ਰਿਕਾਰਡ ਟੁੱਟ ਜਾਣਗੇ। ਲਓ ਸਾਹਮਣੇ ਨੌਜਵਾਨ ਪਾਲੀ ਫਤਿਹਗੜ੍ਹ ਛੰਨਾ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਨੇ ਫਰੰਦੀਪੁਰੀਆ।